ਇਸ ਲਈ ਅਸੀਂ ਕਈ ਵਾਰ ਦੱਸਦੇ ਹਾਂ ਕਿ ਚਾਹੇ ਕੋਈ ਤਮਾਕੂ ਦਾ ਨਸ਼ਾ ਕਰਦਾ, ਸੋਚਦਾ ਆਹ ਹੈ ਨਿਕੋਟੀਨ ਮਿਲ ਰਿਹਾ ਮੈਨੂੰ, ਆਨੰਦ ਆ ਰਿਹਾ, ਪਰ ਜ਼ਿੰਦਗੀ ਬਰਬਾਦ, ਕਿਉਂਕਿ ਕਿਤੇ ਨਾ ਕਿਤੇ ਉਹ ਚੀਜ਼ਾਂ ਸਾਨੂੰ ਨੁਕਸਾਨ ਅੰਦਰ ਜਾ ਕੇ ਦਿੰਦੀਆਂ ਹੈ। ਸੋ ਦੱਸਣਾ ਕੀ ਚਾਹੁੰਦੇ ਆ ਕਿ ਮਤੀ ਬ੍ਰਹਮ ਜਿਹੜਾ ਇਨਸਾਨ ਹੈ ਨਾ, ਇਹਨੂੰ ਇੱਦਾਂ ਹੀ ਫਿਰ ਕਵਾਂਗੇ, ਕਲੀਅਰਲੀ ਇੱਦਾਂ ਸਮਝ ਲੈਣਾ ਕਿ ਜਿਹੜਾ ਇੱਦਾਂ ਦੇ ਕੰਮ ਕਰਦਾ ਹੈ, ਸੋਚਦਾ ਤਾਂ ਹੈ ਕਿ ਇਹ 'ਚੋਂ ਮੈਨੂੰ ਖੁਸ਼ੀ ਮਿਲੇਗੀ, ਤਰੱਕੀ ਮਿਲੇਗੀ, ਕਾਮਯਾਬੀ ਮਿਲੇਗੀ, ਪਰ ਦਰਅਸਲ ਹੁੰਦਾ ਉਲਟਾ ਹੈ। ਸਿਹਤ ਵੀ ਜਾਂਦੀ ਹੈ, ਬਦਨਾਮੀ ਵੀ ਗਲ ਪੈਂਦੀ ਹੈ ਔਰ ਇਨਸਾਨ ਆਪਣੇ ਰੱਬ ਤੋਂ ਵੀ ਦੂਰ ਹੋ ਜਾਂਦਾ ਹੈ। ਇਸ ਲਈ ਜਿਹੜਾ ਇਨਸਾਨ ਮਤੀ ਭ੍ਰਮ ਵਾਲਾ ਕੰਮ ਕਰਦਾ ਹੈ, ਤਾਂ ਹੀ ਕਿਹਾ ਮਤੀ ਭ੍ਰਮ ਰਹਤਾ ਦੁਖੀ। ਇਹ ਜੋੜ ਦੇਣਾ ਨਾਲ ਤੁਸੀਂ। ਕੀ ਕਿਹਾ ਹੈ? ਮਤੀ ਭ੍ਰਮ ਰਹਤਾ ਦੁਖੀ। ਔਰ ਸੁੱਖ ਕਿਹਨੂੰ ਮਿਲਦਾ ਫੇ? ਸਹਿਨਸ਼ੀਲ ਸੁਖ ਪਾਏ। ਜਿਹੜਾ ਸਹਿਨਸ਼ੀਲ ਹੈ ਨਾ, ਸਹਿਨਸ਼ੀਲ ਕਿਹਨੂੰ ਕਹਿੰਦੇ ਹੈ? ਕਿ ਭਾਈ ਹੱਕ ਹਲਾਲ ਦੀ ਕਮਾਈ ਖਾਣੀ ਹੈ, ਠੀਕ ਹੈ, ਮਹੀਨੇ ਬਾਅਦ ਤਨਖਾਹ ਆਂਦੀ ਹੈ, ਪਰ ਹੱਕ ਹਲਾਲ ਦੀ ਹੈ, ਪਤਾ ਹੈ ਕਿ ਕੱਲ੍ਹ ਨੂੰ ਕੋਈ ਮੇਰੇ ਤੇ ਉਂਗਲੀ, ਹਾਂ ਆਪਣੀ ਮਿਹਨਤ ਨੂੰ ਵਧਾਵਾਂ। ਅਗਰ ਅੱਜ ਮੈਂ 10,000 ਕਮਾ ਰਿਹਾ ਹਾਂ ਤਾਂ ਆਪਣੀ ਮਿਹਨਤ ਨੂੰ ਵਧਾਵਾਂ ਤਾਂ ਕਿ ਮਿਹਨਤ ਨਾਲ 15 ਤੱਕ ਪਹੁੰਚਾਂ, 20 ਤੱਕ ਪਹੁੰਚਾਂ, ਨਾ ਕਿ ਕਿਸੇ ਦੀ ਜੇਬ ਨੂੰ ਕੱਟ ਕੇ, ਕਿਸੇ ਦਾ ਹੱਕ ਖੋਹ ਕੇ। ਸਹਿਨਸ਼ੀਲ ਆਪਣੇ ਆਪ ਨੂੰ ਬਿਹਤਰ ਬਣਾਉਂਦਾ ਹੈ, ਆਪਣੀ ਮਿਹਨਤ ਨੂੰ ਵਧਾ ਕੇ ਤਰੱਕੀ ਕਰਦਾ ਹੈ, ਕਿਸੇ ਨਾਲ ਠੱਗੀ ਚੋਰੀ ਕਰਕੇ, ਕਿਸੇ ਨੂੰ ਦੁੱਖ ਦੇ ਕੇ, ਕਿਸੇ ਨਾਲ ਬੁਰਾ ਕਰਕੇ ਨਹੀਂ ਉਹ ਕਰਦਾ। ਸਮਝਦੇ ਹੋ ਕਿ ਨਹੀਂ? ਇਸ ਲਈ ਹੁਣ ਇੱਕ ਕਿਸਾਨ ਸੋਚੇ ਆਪਣੀ ਫਸਲ ਨੂੰ ਫਟਾਫਟ ਉਗਾਉਣ ਵਾਸਤੇ ਚ ਮੈਂ ਦਵਾਈਆਂ ਪਾਵਾਂ ਜਿਹਨਾਂ ਲੋਕਾਂ ਦੀ ਹੈਲਥ ਨੂੰ ਨੁਕਸਾਨ ਹੋਵੇ, ਤਾਂ ਅਸੀਂ ਕਹਿੰਦੇ ਇਹ ਵੀ ਗਲਤ ਹੈ, ਮਤੀ ਭ੍ਰਮ ਹੀ ਹੈ। ਸਮਝਦੇ ਹੋ ਕਿ ਨਹੀਂ? ਹਾਂ, ਜਿਹੜਾ ਕਰਮ ਉਹ ਕਰਦਾ ਹੈ ਕਿ ਜਿਹਦੀ ਨੀਅਤ ਸਾਫ਼ ਹੈ, ਤਾਂ ਹੀ ਤਾਂ ਪਰਮਾਤਮਾ ਦੇ ਪਿਆਰੇ ਇੱਕੋ ਹੀ ਗੱਲ ਕਹਿੰਦੇ, ਕਰਮ ਕੋਈ ਵੀ ਕਰ, ਆਪਣੀ ਨੀਅਤ ਸਾਫ਼ ਰੱਖ ਤਾਂ ਬਰਕਤ ਉਹਨੇ ਪਾਣੀ ਹੈ। ਸਮਝਦੇ ਹੋ ਕਿ ਨਹੀਂ? ਨੀਅਤ ਸਾਫ਼ ਦਾ ਮਤਲਬ ਕੀ ਹੈ? ਕਿ ਮੈਂ ਕਰਮ ਵੀ ਇਦਾਂ ਕਰਾਂ ਕਿ ਇਹਦੇ 'ਚ ਕਿਸੇ ਦਾ ਨੁਕਸਾਨ ਨਾ ਹੋਵੇ। ਕਿਉਂਕਿ ਜੇ ਮੈਂ ਸੋਚਾਂ ਕਿ ਆਹ ਕੰਮ ਨੂੰ ਗੜਬੜ ਕਰਕੇ, ਹੁਣ ਫਰਜ਼ ਕਰੋ ਮੈਂ ਦੁੱਧ ਵੇਚ ਰਿਹਾ, ਉਹ 'ਚ ਮੈਂ ਪਾਣੀ ਪਾ ਕੇ ਔਰ ਵਿੱਚ ਦਵਾਈਆਂ ਘੋਲ ਕੇ ਉਹਨੂੰ ਸੰਘਣਾ ਕਰਾਂ ਜਾਂ ਇਦਾਂ ਦਾ ਬਣਾਵਾਂ, ਤਾਂ ਫਿਰ ਪਤਾ ਕਿ ਨੀਅਤ ਵਿੱਚ ਖੋਟ ਹੈ, ਤਾਂ ਉਹ 'ਚ ਬਰਕਤ ਨਹੀਂ ਆਣੀ, ਉਲਟਾ ਘਰ 'ਚ ਬਿਮਾਰੀਆਂ ਕਿਸੇ ਨਾ ਕਿਸੇ ਰੂਪ 'ਚ ਆਣੀਆਂ ਹੀ ਹੈ। ਕਿਉਂਕਿ ਜੈਸੀ ਕਰਨੀ ਵੈਸੀ ਭਰਨੀ। ਅਗਰ ਮੈਂ ਇਮਾਨਦਾਰੀ ਨਾਲ ਕਰ ਰਿਹਾ ਹਾਂ, ਭਾਈ ਮੇਰਾ ਦੁੱਧ ਸ਼ੁੱਧ ਹੈ, ਉੱਥੋਂ 24 ਰੁਪਏ ਮਿਲਦਾ, ਮੈਨੂੰ 25 ਦੇ ਦੇ, 1 ਰੁਪਿਆ ਵੱਧ ਦੇ ਦੇ, ਪਰ ਸ਼ੁੱਧ ਚੀਜ਼ ਮਿਲ ਰਹੀ ਹੈ ਤੈਨੂੰ, ਉਹ ਤੇਰੀ ਇਮਾਨਦਾਰੀ ਹੈ। ਸਮਝਦੇ ਹੋ ਕਿ ਨਹੀਂ? ਪਰ ਮੈਂ ਕਰ ਕੀ ਰਿਹਾ ਹਾਂ? ਅੱਧਾ ਲੀਟਰ ਦੁੱਧ ਨੂੰ 25 ਰੁਪਏ ਦਾ, 24 ਰੁਪਏ ਦਾ ਉਦਾਹਰਨ ਦੇ ਰਿਹਾ ਸਾਨੂੰ, ਕਿਉਂਕਿ ਕਿੰਨੇ ਕੁ ਰੁਪਏ ਕਿਲੋ ਹੈ ਤੁਹਾਨੂੰ ਪਤਾ ਹੈ, ਅਸੀਂ ਤਾਂ ਸਿਰਫ ਸਮਝਾ ਰਹੇ ਹਾਂ। ਕਿਉਂਕਿ ਕਈ ਕਹਿਣ ਲੈ ਜੀ ਉਹ ਦੁੱਧ ਤਾਂ ਇੰਨਾ ਆਉਂਦਾ ਹੀ ਨਹੀਂ, ਦੁੱਧ ਤਾਂ ਇੰਨੇ ਰੁਪਏ ਕਿਲੋ ਹੈ। ਸੋ ਅਸੀਂ ਕੋਈ ਡਾਇਰੀ ਖੋਲ ਕੇ ਨਹੀਂ ਬੈਠੇ ਕਿ ਜਿਹੜਾ ਉਹ ਦਸੀਏ, ਅਸੀਂ ਸਿਰਫ ਉਦਾਹਰਨ ਦੇ ਰਹੇ ਹਾਂ ਕਿ ਕੀਮਤ ਪੂਰੀ ਲੈਣੀ ਔਰ ਵਿੱਚ ਗੜਬੜ ਕਰਕੇ ਦੇਣਾ, ਉਹ ਹੈ ਨੀਅਤ ਦਾ ਖੋਟ। ਔਰ ਉਹ ਨੀਅਤ ਦੇ ਖੋਟ ਨਾਲ ਕੋਈ ਕਰਮ ਕਰਾਂਗੇ ਤਾਂ ਜੀਵਨ 'ਚ ਬਰਬਾਦੀ, ਜੀਵਨ 'ਚ ਦੁੱਖ ਵੱਧਦੇ ਜਾਣਗੇ। ਨੀਅਤ ਸਾਫ਼, ਦਿਲ ਸਾਫ਼ ਹੈ, ਤਾਂ ਫਿਰ ਜਿੱਦਾਂ ਦੱਸਿਆ ਕਿ ਰੱਬ ਨੇ ਇੱਕੋ ਹੀ ਗੱਲ ਕਹੀ ਹੈ ਕਿ ਕੋਈ ਵੀ ਕਰਮ ਕਰਨਾ ਹੈ ਤਾਂ ਨੀਅਤ ਨੂੰ ਸਾਫ਼ ਰੱਖ ਕੇ ਕਰ, ਫਿਰ ਰਿਜ਼ਕ ਦੇਣ ਵਾਲਾ ਉਹ ਰੱਬ ਕਹਿੰਦਾ ਮੈਂ ਆ, ਬਰਕਤ ਪਾਉਣ ਵਾਲਾ। ਅਗਰ ਨੀਅਤ ਤੇਰੀ ਸਾਫ਼ ਹੈ ਤਾਂ ਹਰ ਕਦਮ ਤੇ ਮੈਂ ਤੇਰੇ ਨਾਲ। ਇਸ ਲਈ ਮਤੀ ਭ੍ਰਮ ਰਹਤਾ ਦੁਖੀ, ਸਹਿਨਸ਼ੀਲ ਸੁਖ। ਇਸ ਲਈ ਜਿਹੜਾ ਸਹਿਨਸ਼ੀਲ ਹੈ, ਉਹ ਜੋ ਕੰਮ ਕਰਦਾ ਨਾ, ਸਹਿਨਸ਼ੀਲਤਾ ਦੇ ਨਾਲ ਕਰਦਾ ਹੈ। ਸਮਝਦੇ ਹੋ ਕਿ ਨਹੀਂ? ਉਹ ਜਲਦਬਾਜ਼ੀ ਨਹੀਂ ਕਰਦਾ, ਫਟਾਫਟ ਨਹੀਂ ਕਹਿੰਦਾ ਇੱਕ ਰਾਤ ਚ ਅਮੀਰ ਬਣ ਜਾਵਾਂ ਠੱਗੀਆਂ ਚੋਰੀਆਂ ਕਰਕੇ। ਉਹ ਕਹਿੰਦੇ ਨਹੀਂ, ਹੱਕ ਹਲਾਲ ਵਿੱਚ ਬਰਕਤ ਹੁੰਦੀ ਹੈ, ਰਹਿਮਤ ਹੁੰਦੀ ਹੈ, ਇੱਜ਼ਤ ਵੀ ਹੈ, ਰੱਬ ਦੀਆਂ ਖੁਸ਼ੀਆਂ ਵੀ ਹੈ। ਔਰ ਉਹ ਸਹਿਨਸ਼ੀਲਤਾ ਦੇ ਨਾਲ ਮਿਹਨਤ ਕਰਦਾ ਜਾਂਦਾ ਹੈ, ਤਾਂ ਜਿੱਦਾਂ ਇੱਕ ਬੀਜ ਹੌਲੀ ਹੌਲੀ, ਧੀਰੇ ਧੀਰੇ, ਧੀਰੇ ਧੀਰੇ ਬੀਜ ਤੋਂ ਬ੍ਰਿਕਸ਼ ਬਣ ਜਾਂਦਾ ਹੈ, ਤਾਂ ਯਾਦ ਰੱਖੋ, ਜਿਹੜਾ ਨੇਕ ਨੀਅਤ ਨਾਲ, ਰੱਬ ਦੇ ਵਿਸ਼ਵਾਸ ਨਾਲ ਚੱਲਦਾ ਹੈ, ਮਿਹਨਤ ਕਰਦਾ ਹੈ, ਫਿਰ ਇੱਕ ਦਿਨ ਉਹ ਵੀ ਦੁਨੀਆ ਤੇ ਕਾਮਯਾਬ ਹੁੰਦਾ ਹੈ,
ਕਿਉਂਕਿ ਰੱਬ ਦੀ ਰਹਿਮਤ ਹਰ ਕਦਮ ਤੇ ਉਹਦੇ ਨਾਲ ਹੁੰਦੀ ਹੈ। ਔਰ ਸਹਿਨਸ਼ੀਲ ਦਾ ਮਤਲਬ ਇਹ ਵੀ ਹੁੰਦਾ, ਕੋਈ ਬੁਰਾ ਬੋਲ ਦੇਵੇ ਤਾਂ ਉੱਥੇ ਵੀ ਸਹਿਨਸ਼ੀਲ ਬਣੋ, ਕਿ ਐਵੇਂ ਨਹੀਂ ਮਾੜੀ ਮਾੜੀ ਗੱਲ ਤੇ ਝਗੜਾ ਕਰਨਾ ਸ਼ੁਰੂ ਕਰ ਦਈਏ। ਕਹਿੰਦੇ ਸਹਿਨਸ਼ੀਲ ਹਮੇਸ਼ਾ ਸੁਖੀ ਰਹਿੰਦਾ ਹੈ, ਕਿਉਂਕਿ ਸਹਿਨਸ਼ੀਲਤਾ ਦੀ ਸ਼ਕਤੀ ਇਨਸਾਨ ਨੂੰ ਖੁਸ਼ੀਆਂ ਤੱਕ ਲੈ ਜਾਂਦੀ ਹੈ। ਇਸ ਲਈ ਸਮਝਣਾ ਕਿ ਮਤੀ ਭ੍ਰਮ ਦੁੱਖ ਮੇ ਪੜਾ, ਸਹਿਨਸ਼ੀਲ ਸੁਖ ਪਾਏ। ਦੂਰਦਰਸ਼ੀ ਜੋ ਸ਼ਖਸ ਹੈ, ਤਾਂ ਕੇ ਦੁੱਖ ਨਿਕਟ ਨਾ। ਔਰ ਹੁਣ ਤੀਜਾ ਬੰਦਾ ਕਿਹੜਾ ਦੱਸਿਆ ਹੈ? ਦੂਰਦਰਸ਼ੀ। ਦੂਰਦਰਸ਼ੀ ਕਿਹਨੂੰ ਕਹਿੰਦੇ ਆ? ਇੱਕ ਹੁੰਦੀ ਹੈ ਦੂਰ ਦ੍ਰਿਸ਼ਟੀ। ਦੂਰ ਦ੍ਰਿਸ਼ਟੀ ਦਾ ਮਤਲਬ ਹੁੰਦਾ ਮੈਂ ਕਿੱਥੇ ਤੱਕ ਦੇਖ ਸਕਦਾ ਹਾਂ, ਮੇਰੀ ਅੱਖ ਕਿੰਨੀ ਕੁ ਤੇਜ਼ ਹੈ, ਮੈਂ ਕਿੱਥੇ ਤੱਕ ਦੇਖ ਸਕਦਾ। ਜਿੱਦਾਂ ਬਾਜ ਦੀ ਅੱਖ ਕਹਿੰਦੇ ਬੜੀ ਤੇਜ਼ ਹੁੰਦੀ, ਉੱਪਰ ਆਸਮਾਨ ਤੋਂ ਜ਼ਮੀਨ ਤੇ ਚੂਹਾ ਵੀ ਦੌੜੇ ਨਾ, ਉਹਨੂੰ ਵੀ ਦੇਖ ਲੈਂਦਾ ਹੈ, ਇੰਨੀ ਅੱਖ ਤੇਜ਼ ਹੁੰਦੀ। ਇਹਨੂੰ ਕਹਿੰਦੇ ਆ ਦੂਰ ਦ੍ਰਿਸ਼ਟੀ, ਦੂਰ ਤੱਕ ਦ੍ਰਿਸ਼ਟੀ ਮੇਰੀ ਕੰਮ ਕਰ ਰਹੀ ਹੈ। ਪਰ ਜਿਹਨਾਂ ਦੀ ਦ੍ਰਿਸ਼ਟੀ ਦੀ ਤਾਕਤ ਘੱਟ ਹੈ ਤਾਂ ਉਹ ਕਹਿੰਦੇ ਡਾਕਟਰ ਕੋਲ ਜਾਓ, ਐਨਕਾਂ ਲਵਾਓ, ਸਾਹਮਣੇ ਪਈ ਚੀਜ਼ ਵੀ। ਪਰ ਇੱਕ ਹੁੰਦਾ ਦੂਰਦਰਸ਼ੀ, ਇੱਕ ਹੁੰਦੀ ਦ੍ਰਿਸ਼ਟੀ, ਇੱਕ ਹੁੰਦਾ ਦਰਸ਼ੀ। ਦੂਰਦਰਸ਼ੀ ਜਿਹੜਾ ਇਨਸਾਨ ਹੁੰਦਾ ਹੈ, ਕਹਿੰਦੇ ਉਹਦੇ ਲਾਗੇ ਤਾਂ ਦੁੱਖ ਕਦੀ। ਹੁਣ ਅੱਜ ਅਸੀਂ ਵੀ ਇਹ ਕਲਾ ਸਿੱਖਣੀ ਹੈ ਕਿ ਅਗਰ ਮੈਂ ਦੂਰਦਰਸ਼ੀ ਬਣ ਜਾਵਾਂ ਤਾਂ ਮੇਰੇ ਲਾਗੇ ਦੁੱਖ ਕਦੀ। ਤਾਂ ਹੁਣ ਦੂਰਦਰਸ਼ੀ ਕਿਹਨੂੰ ਕਹਿੰਦੇ ਆ? ਜਰਾ ਸੋਚੋ, ਕਿਹੜਾ ਇਨਸਾਨ ਹੈ ਜਿਹਨੂੰ ਦੂਰਦਰਸ਼ੀ ਕਿਹਾ ਜਾਂਦਾ ਹੈ? ਕਿਹੜਾ ਗੁਣ ਹੈ ਉਹ ਕਿ ਅਗਰ ਉਹ ਇਨਸਾਨ ਦੇ ਅੰਦਰ ਆ ਜਾਵੇ ਤੇ ਇਨਸਾਨ ਦੇ ਲਾਗੇ ਕਹਿੰਦੇ ਦੁੱਖ ਕਦੀ, ਤਾਂ ਕਿ ਦੁੱਖ ਨਿਕਟ ਨਾ। ਹੁਣ ਦੂਰਦਰਸ਼ੀ ਦਾ ਮਤਲਬ ਕੀ ਹੁੰਦਾ? ਕਿ ਅੱਜ ਮੈਂ ਜਿਹੜਾ ਕਰਮ ਕਰਨ ਲੱਗਾ ਆ, ਅੱਜ ਮੈਂ ਜੋ ਕਰ ਰਿਹਾ ਆ, ਪਹਿਲੇ ਹੀ ਵਿਚਾਰ ਕਰ ਲੈਣਾ ਕਿ ਅੱਜ ਮੈਂ ਜੋ ਕਰ ਰਿਹਾ ਇਹਦਾ ਰਿਜ਼ਲਟ ਅੱਗੇ ਕੀ ਆਣਾ ਹੈ। ਇਹਨੂੰ ਕਹਿੰਦੇ ਦੂਰਦਰਸ਼ੀ।
ਸਮਝ ਆ ਰਹੀ ਕਿ ਨਹੀਂ? ਕਿਉਂਕਿ ਦੂਰਦਰਸ਼ੀ ਕਰਮ ਕਰਨ ਤੋਂ ਪਹਿਲਾਂ ਹੀ ਸੋਚਦਾ। ਤਾਂ ਹੀ ਤਾਂ ਇੱਕ ਸ਼ਲੋਕ ਬੜਾ ਪਿਆਰਾ ਹੈ ਕਿ ਬਿਨਾ ਵਿਚਾਰੇ ਜੋ ਕਰੇ ਸੋ ਪਾਛੇ ਪਛਤਾਏ, ਕਾਮ ਬਿਗਾੜੇ ਆਪਣਾ ਜਗ ਮੇ ਹੋਤ ਹਸਾਏ। ਕਿ ਜਿਹੜਾ ਬਿਨਾ ਵਿਚਾਰਿਆਂ ਕਰੀ ਜਾਂਦਾ ਹੈ, ਉਹਨੂੰ ਮਤੀ ਭ੍ਰਮ ਕਹਿ ਸਕਦੇ ਹਾਂ, ਕਿ ਬਿਨਾ ਵਿਚਾਰੇ, ਬਿਨਾ ਸੋਚਿਆ ਹੀ ਕਰੀ ਜਾ ਰਿਹਾ ਹੈ, ਤਾਂ ਉਹਦਾ ਕੰਮ ਵੀ ਵਿਗੜ ਜਾਂਦਾ ਹੈ, ਤਾਂ ਦੁਨੀਆ ਤੇ ਉਹਦਾ ਹਾਸਾ ਵੀ। ਜਿੱਦਾਂ ਇੱਕ ਹੁਣ ਇਹ ਸਮਝਾਉਣ ਵਾਸਤੇ ਨਾ, ਆਹ ਸ਼ਲੋਕ ਦਾ ਮਤਲਬ ਸਮਝਾਉਣ ਵਾਸਤੇ ਹੀ ਦੋ ਕਹਾਣੀਆਂ ਸੁਣਾਉਣੀਆਂ ਹੈ, ਜਿਹਦੇ ਨਾਲ ਤੁਹਾਨੂੰ ਇਹ ਸ਼ਲੋਕ ਦਾ ਪਤਾ ਲੱਗੇਗਾ ਕਿ ਬਿਨਾ ਵਿਚਾਰੇ ਜੋ ਕਰੇ ਸੋ ਪਾਛੇ ਪਛਤਾਏ, ਕਾਮ ਬਿਗਾੜੇ ਆਪਣਾ ਜਗ ਮੇ ਹੋਤ। ਔਰ ਇਹ ਕਹਾਣੀਆਂ ਸਿਰਫ ਇਹ ਸ਼ਲੋਕ ਦੀ ਗਹਿਰਾਈ ਨੂੰ ਦੱਸਣ ਵਾਸਤੇ ਸੁਣੀਆਂ ਹੋਈ ਹੈ, ਸੁਣੀਆਂ ਹੈ ਤੁਸੀਂ? ਮੁਰਗੀ ਦੇ ਅੰਡੇ ਦੀ ਗੱਲ ਉਹ ਸੁਣੀ ਹੈ ਨਾ, ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਕਹਾਣੀ ਸੁਣੀ ਹੈ? ਕਿਹਨੇ ਕਿਹਨੇ ਸੁਣੀ ਹੈ? ਇੱਕ ਮੁਰਗੀ ਸੀ ਇੱਕ ਆਦਮੀ ਦੇ, ਕਹਿੰਦੇ ਇੱਕ ਆਦਮੀ ਨੇ ਇੱਕ ਮੁਰਗੀ ਲਿਆਂਦੀ, ਮੁਰਗੀ ਲਿਆਂਦੀ, ਲੈ ਕੇ ਬਾੜੇ 'ਚ ਰੱਖੀ। ਸਵੇਰ ਨੂੰ ਜਦੋਂ ਉੱਠਿਆ, ਦੇਖਿਆ ਹੈ ਮੁਰਗੀ ਨੇ ਸੋਨੇ ਦਾ ਅੰਡਾ ਦਿੱਤਾ ਹੈ। ਉਹ ਕਹਿੰਦਾ ਹੈ, ਅੰਡਾ ਬੜਾ ਸੁਨਹਿਰੀ ਸੁਨਹਿਰੀ ਅੰਡਾ ਹੈ, ਦੇਖਣ ਨੂੰ ਸੋਨੇ ਦਾ ਲੱਗਦਾ, ਪਰ ਇੱਕ ਵਾਰ ਸੁਨਾਰ ਕੋ ਜਾ ਕੇ ਚੈੱਕ ਤਾਂ ਕਰਾਵਾਂ ਕਿ ਵਾਕਈ ਸੋਨੇ ਦਾ ਜਾਂ ਰੰਗ ਹੀ ਇਹਦਾ ਸੁਨਹਿਰੀ ਹੈ। ਕਹਿੰਦੇ ਸੁਨਾਰ ਕੋ ਚਲਾ ਗਿਆ। ਸੁਨਾਰ ਨੇ ਦੇਖਿਆ, ਕਮਾਲ ਦੀ ਗੱਲ ਹੈ ਭਾਈ, ਇਹ ਤਾਂ ਹੈ ਹੀ ਸੋਨਾ, ਸ਼ੁੱਧ ਸੋਨਾ ਆ, 24 ਕੈਰਟ ਦਾ ਸੋਨਾ ਹੈ। ਕਹਿੰਦੇ ਉਹਨਾਂ ਅੰਡੇ ਦਾ ਵਜਨ ਕਰਕੇ ਉਨੇ ਪੈਸੇ ਉਹਨੂੰ ਲੈ ਵੀ। ਹੁਣ ਉਹ ਆਦਮੀ ਤਾਂ ਬੜਾ ਖੁਸ਼ ਹੈ, ਮੇਰੀ ਮੁਰਗੀ ਸੋਨੇ ਦੇ ਅੰਡੇ ਦੇਣ ਵਾਲੀ। ਹੁਣ ਕਹਿੰਦੇ ਐ ਸੋਚਿਆ ਕਿ ਇਹ ਕਿਤੇ ਮੇਰਾ ਸੁਪਨਾ ਤਾਂ ਨਹੀਂ, ਪਰ ਨਹੀਂ, ਸੁਨਾਰ ਨੇ ਵੀ ਦੇਖਿਆ ਗੱਲ ਤਾਂ ਸਹੀ ਹੈ, ਚਲੋ ਇੱਕ ਵਾਰ ਫੇਰ ਚੈੱਕ ਕਰਦੇ ਆ ਕੱਲ੍ਹ ਨੂੰ ਦਿੰਦੀ ਹੈ ਕਿ ਨਹੀਂ। ਅਗਲੇ ਦਿਨ ਫੇਰ ਸਵੇਰੇ ਉੱਠਿਆ ਤਾਂ ਫਿਰ ਸੋਨੇ ਦਾ ਅੰਡਾ ਉਹਦੇ ਬਾੜੇ 'ਚ ਪਿਆ ਸੀ। ਉਹ ਫਿਰ ਲਗਿਆ ਸੁਨਾਰ ਕੋ, ਸੁਨਾਰ ਨੇ ਫਿਰ ਤੋਲਿਆ ਔਰ ਫਿਰ ਉਹਨੂੰ ਦਿੱਤੇ। ਕਹਿੰਦੇ ਇਦਾਂ ਦਾ ਉਹਦੇ ਅੰਦਰ ਲਾਲਚ ਆਇਆ, ਉਹ ਕਹਿੰਦਾ ਲੈ ਮੈਂ ਇੰਤਜ਼ਾਰ ਨਹੀਂ ਕਰ ਸਕਦਾ ਹੁਣ ਕਿ ਹਰ ਰੋਜ਼ ਇੱਕ ਆਂਡਾ ਮਿਲੇ, ਕਿਉਂ ਨਾ ਮੁਰਗੀ ਨੂੰ ਮਾਰ ਕੇ ਇਹਦਾ ਪੇਟ ਚੀਰ ਕੇ ਸਾਰੇ ਆਂਡੇ ਇਕੱਠੇ ਕੱਢ ਲਵਾਂ। ਕਹਿੰਦੇ ਗਿਆ, ਮੁਰਗੀ ਨੂੰ ਫੜਿਆ ਔਰ ਗਰਦਨ ਕੱਟ ਕੇ ਪੇਟ ਚੀਰਿਆ, ਪਰ ਜਦੋਂ ਪੇਟ ਚੀਰਿਆ ਤਾਂ ਮਿਲਿਆ ਕੀ? ਅੰਡਾ। ਅੰਡਾ ਯਾਨੀ ਜ਼ੀਰੋ। ਸਮਝਦੇ ਹੋ ਕਿ ਨਹੀਂ? ਜਿੱਦਾਂ ਬੰਦਾ ਕਹਿੰਦਾ ਪੇਪਰਾਂ 'ਚ ਕੀ ਮਿਲਿਆ ਜੀ? ਅੰਡਾ। ਕੁਛ ਨਹੀਂ ਮਿਲਿਆ, ਜ਼ੀਰੋ। ਸਮਝਦੇ ਹੋ ਕਿ ਨਹੀਂ? ਹੁਣ ਕਹਿੰਦੇ ਐ ਪੇਟ ਨੂੰ ਦੇਖਿਆ, ਪੇਟ ਖਾਲੀ, ਤਾਂ ਫਿਰ ਪਛਤਾਣ ਲੱਗਾ, ਓਹੋ, ਸੋਚਿਆ ਸੀ ਸਾਰੇ ਅੰਡੇ ਇਕੱਠੇ ਹੀ ਕੱਢ ਲਵਾਂ, ਜਿਹੜੇ 100, 200, 400, 500 ਅੰਦਰ ਅੰਡੇ ਇਕੱਠੇ ਹੀ ਕੱਢ ਲਵਾਂ, ਪਰ ਇਹ ਮੈਂ ਕੀ ਮੂਰਖਤਾ ਕਰ ਦਿੱਤੀ, ਸਾਰੇ ਅੰਡੇ ਇਕੱਠੇ ਪਾਉਣ ਦੇ ਲਾਲਚ ਵਿੱਚ ਮੈਂ ਉਹ ਜਿਹੜਾ ਰੋਜ਼ ਇੱਕ ਅੰਡਾ ਮਿਲਦਾ ਸੀ। ਹੁਣ ਇਹਦੇ ਅੰਦਰ ਸਹਿਨਸ਼ੀਲਤਾ ਦਾ ਗੁਣ, ਸਬਰ ਇਹਦੇ ਅੰਦਰ, ਕਿਉਂਕਿ ਜਿਹਦੇ ਅੰਦਰ ਸਬਰ ਹੁੰਦਾ ਉਹ ਸਹਿਨਸ਼ੀਲ ਹੁੰਦਾ ਹੈ, ਉਹ ਧੀਰੇ ਧੀਰੇ। ਤਾਂ ਜਿਹੜਾ ਬੇਸਬਰਾ ਹੁੰਦਾ ਨਾ, ਉਹ ਇਦਾਂ ਹੀ। ਹੁਣ ਤੁਸੀਂ ਹੱਸੇ ਕਿ ਨਹੀਂ ਇਹਦੀ ਕਹਾਣੀ ਤੋਂ?
ਸਮਝਦੇ ਹੋ ਕਿ ਨਹੀਂ? ਇਹਦਾ ਮਤਲਬ ਕੀ ਹੈ? ਇਹ ਆਦਮੀ ਦੂਰਦਰਸ਼ੀ ਨਹੀਂ ਸੀ, ਇਹ ਬੇਵਕੂਫ ਸੀ, ਮਤੀ ਭਰਮ ਸੀ। ਸੋਚਿਆ ਸੀ ਇਸਨੇ ਕਿ ਹੁਣੇ ਮੁਰਗੀ ਨੂੰ ਮਾਰਾਂ, ਸਾਰੇ ਅੰਡੇ ਕੱਢ ਲਵਾਂ। ਤਾਂ ਮੂਰਖ ਜੇ ਸੋਚਦਾ, ਉਹ ਭਾਈ ਮੁਰਗੀ ਨੂੰ ਮਾਰ ਕੇ ਅੰਡੇ ਕੋਈ ਅੰਦਰ ਖਾਨ ਨਹੀਂ ਪਈ ਹੋਈ ਕਿ ਬੋਰੀ ਨਹੀਂ ਭਰੀ ਹੋਈ ਰੱਖੀ ਹੋਈ ਕਿ ਜਿਹੜੀ ਮੁਰਗੀ ਇੱਕ ਇੱਕ ਅੰਡਾ ਦੇ ਰਹੀ ਹੈ। ਮੁਰਗੀ ਦੇ ਅੰਦਰ ਦੀ ਇਹ ਬੰਦੇ ਦੀ ਜੋ ਨਾ, ਜਿੱਦਾਂ ਸਮਝ ਲਓ ਕਿ ਇਹ ਪਤਾ ਹੈ ਕਿ ਮੁਰਗੀ ਦੇ ਅੰਦਰੋਂ ਅੰਡਾ ਆਂਦਾ ਤਾਂ ਉਹਦੇ ਬੋਡੀ ਦਾ ਢਾਂਚਾ ਹੀ ਕੁਦਰਤ ਨੇ ਇਦਾਂ ਬਣਾਇਆ ਜਿੱਥੋਂ ਆਪਣੇ ਆਪ ਅੰਡਾ ਤਿਆਰ ਹੁੰਦਾ ਹੈ ਔਰ ਫਿਰ ਮੁਰਗੀ ਅੰਡਾ ਦਿੰਦੀ ਹੈ। ਕੋਈ ਇਹ ਤਾਂ ਹੈ ਨਹੀਂ ਕਿ ਅੰਦਰ ਪਹਿਲੇ ਪੰਡ ਬੰਨ ਕੇ ਰੱਖੀ ਹੋਈ ਹੈ। ਹੁਣ ਜਿਹਨੂੰ ਸਮਝ ਹੈ ਉਹ ਕਹਿੰਦਾ ਧੀਰੇ ਧੀਰੇ ਹਰ ਰੋਜ਼ ਮੈਂ ਇਹਦਾ ਲਾਭ ਲੈਣਾ ਹੈ, ਜਲਦਬਾਜ਼ੀ ਕਰਕੇ ਮੈਂ ਆਪਣਾ ਕੰਮ ਖਰਾਬ ਨਹੀਂ ਕਰਨਾ। ਹੁਣ ਇਹਨੂੰ ਕਹਿੰਦੇ ਬਿਨਾਂ ਵਿਚਾਰੇ ਜੋ ਕਰੇ ਸੋ ਪਾਛੇ ਪਛਤਾਏ। ਹੁਣ ਵਿਚਾਰ ਨਹੀਂ ਕੀਤਾ, ਲਾਲਚ ਵਿੱਚ ਆ ਕੇ ਫਟਾਫਟ ਮੁਰਗੀ ਦਾ ਪੇਟ, ਮੁਰਗੀ ਵੀ ਗਈ, ਅੰਡਾ ਵੀ ਗਿਆ, ਹੁਣ ਪਛਤਾ ਰਿਹਾ ਹੈ। ਪਰ ਅਬ ਪਛਤਾਏ ਕਿਆ ਹੋਗਾ ਜਬ ਚਿੜੀਆ। ਜਰਾ ਸਮਝਣਾ। ਹੁਣ ਜਿੱਦਾਂ ਅਸੀਂ ਉਹਦੀ ਕਹਾਣੀ ਤੇ ਹੱਸ ਰਹੇ ਹਾਂ ਨਾ, ਕਿਤੇ ਨਾ ਕਿਤੇ ਥੋੜਾ ਵਿਚਾਰ ਕਰਿਆ ਕਰੋ। ਤੁਸੀਂ ਵੀ ਕਿੱਦਾਂ ਦੇ ਕੰਮ ਕਰਦੇ ਹੋ ਕਿ ਫਿਰ ਆਪਣੇ ਆਪ ਤੇ ਵੀ ਹੱਸਿਆ ਕਰੋ, ਮੈਂ ਕੀ ਮੂਰਖਤਾ ਕਰ ਰਿਹਾ, ਬਿਨਾਂ ਵਿਚਾਰ ਤੋਂ ਮੈਂ ਵੀ ਬਹੁਤ ਕੁਝ ਕਰ ਜਾਂਦਾ ਹਾਂ। ਤਾਂ ਹੀ ਤਾਂ ਬੰਦਾ ਕਹਿੰਦਾ ਬਿਨਾਂ ਵਿਚਾਰੇ ਕ੍ਰੋਧ ਹੋ ਗਿਆ, ਬਿਨਾਂ ਵਿਚਾਰੇ ਆਹ ਕੰਮ ਹੋ ਗਿਆ, ਬਿਨਾਂ ਵਿਚਾਰੇ ਉਹ ਹੋ ਗਿਆ। ਸਮਝਦੇ ਹੋ? ਹੁਣ ਜਿਹਨੂੰ ਸਮਝ ਹੁੰਦੀ ਹੈ ਉਹ ਕਦੀ ਨਸ਼ਿਆਂ ਵੱਲ ਨਹੀਂ ਜਾਂਦਾ, ਵਿਚਾਰ ਕਰਦਾ ਹੈ ਕਿ ਭਾਈ ਇਹ ਚੀਜ਼, ਦੂਰਦਰਸ਼ੀ ਬੰਦਾ ਸੋਚਦਾ ਹੈ, ਅਗਰ ਮੈਂ ਅੱਜ ਇਹ ਨਸ਼ਾ ਕਰੂੰਗਾ ਆ ਥੋੜੀ ਦੇਰ ਵਾਸਤੇ ਮੇਰੀ ਜ਼ੁਬਾਨ ਨੂੰ ਸਵਾਦ ਲੱਗੇਗਾ, ਪਰ ਪੂਰੀ ਜ਼ਿੰਦਗੀ ਵਾਸਤੇ ਮੈਨੂੰ ਇਹ ਖਤਮ ਕਰ ਦੇਗਾ, ਮੇਰੇ ਗੁਣਾਂ ਨੂੰ ਖਤਮ ਕਰ ਦੇਗਾ, ਮੇਰੀ ਸਿਹਤ ਨੂੰ ਖਤਮ ਕਰ ਦੇਗਾ, ਮੇਰੀ ਸਾਰੀ ਕੁਆਲਿਟੀ ਖਤਮ ਹੋ ਜਾਏਗੀ ਅਗਰ ਮੈਂ ਬੁਰੇ ਰਸਤੇ। ਉਹ ਫਿਰ ਉਹ ਕੰਮ ਨਹੀਂ ਕਰਦਾ। ਹੁਣ ਇੱਕ ਕਹਾਣੀ ਤਾਂ ਮੁਰਗੇ ਦੇ ਅੰਡੇ ਵਾਲੀ ਕਿ ਬਿਨਾਂ ਵਿਚਾਰੇ ਜੋ ਕਰੇ ਸੋ ਪਾਛੇ ਪਛਤਾਏ, ਕਾਮ ਬਿਗਾੜੇ ਆਪਣਾ ਜਗ ਮੇ ਹੋਤ। ਆ ਦੇਖੋ ਹੱਸੇ ਨਾ ਤੁਸੀਂ, ਇਹ ਜਗਤ ਹੱਸੀ ਹੁੰਦੀ ਇਦਾਂ ਲੋਕਾਂ ਦੀ। ਤਾਂ ਦੂਸਰੀ ਕਹਾਣੀ ਹੈ ਕਿ ਇੱਕ ਫਕੀਰ ਸੀ, ਗੁਰੂ ਸੀ, ਜੰਗਲ 'ਚ ਰਹਿੰਦੇ ਸੀ। ਕਹਿੰਦੇ ਉਹਨਾਂ ਕੋਲ ਸੰਜੀਵਨੀ ਵਿੱਦਿਆ ਸੀ। ਇਹ ਵੀ ਕਹਾਣੀ ਸਾਨੂੰ ਬੜੀ ਪਿਆਰੀ ਲੱਗਦੀ ਹੈ ਕਿ ਉਹਨਾਂ ਕੋਲ ਕੀ ਸੀ? ਸੰਜੀਵਨੀ ਵਿੱਦਿਆ। ਸੰਜੀਵਨੀ ਵਿੱਦਿਆ ਮਤਲਬ ਕੀ? ਉਹ ਇੱਕ ਹੱਡੀ ਲੈਂਦੇ ਸੀ, ਚਾਹੇ ਛੋਟੀ ਜਿਹੀ ਹੱਡੀ ਦਾ ਟੁਕੜਾ, ਇਦਾਂ ਦਾ ਮੰਤਰ ਪੜ੍ਹਦੇ ਸੀ ਕਿ ਜਦੋਂ ਮੰਤਰ ਪੜ੍ਹਦੇ ਸੀ ਤਾਂ ਜਿਹਦੀ ਵੀ ਹੱਡੀ ਹੁੰਦੀ ਸੀ ਉਹ ਪੂਰਾ ਢਾਂਚਾ ਹੱਡੀ ਤੋਂ ਤਿਆਰ ਹੋ ਜਾਂਦਾ ਸੀ। ਔਰ ਫਿਰ ਦੂਜਾ ਮੰਤਰ ਪੜ੍ਹਨਾ ਤਾਂ ਹੱਡੀ ਉੱਪਰ ਮਾਸ ਚੜ ਜਾਣਾ, ਪੂਰਾ ਮਾਸ। ਔਰ ਫਿਰ ਤੀਜਾ ਮੰਤਰ ਪੜ੍ਹਨਾ ਤਾਂ ਉਹਦੇ ਅੰਦਰ ਜਾਨ। ਇਹਨੂੰ ਕਹਿੰਦੇ ਸੰਜੀਵਨੀ ਵਿੱਦਿਆ ਸੀ ਉਹਨਾਂ ਕੋਲ। ਕਹਿੰਦੇ ਇੱਕ ਵਾਰ ਤਿੰਨ ਨੌਜਵਾਨ ਫਕੀਰਾਂ ਦੀ ਸੇਵਾ 'ਚ ਰਹਿਣ ਲੱਗ ਪਏ, ਫਕੀਰਾਂ ਦੀ ਸੇਵਾ 'ਚ ਰਹਿਣ ਲੱਗ ਗਏ, ਸੇਵਾ ਕਰਦੇ ਗਏ ਕਰਦੇ ਗਏ। ਹੁਣ ਜਦੋਂ ਫਕੀਰਾਂ ਦਾ ਅੰਤਿਮ ਟਾਈਮ ਨੇੜੇ ਆਇਆ ਤਾਂ ਫਕੀਰਾਂ ਨੇ ਕਿਹਾ ਨਾ, ਤਿੰਨਾਂ ਨੇ ਸਾਡੀ ਬੜੀ ਸੇਵਾ ਕੀਤੀ ਹੈ, ਕਿਉਂ ਨਾ ਆਪਣੀ ਸੰਜੀਵਨੀ ਵਿੱਦਿਆ ਇਹਨਾਂ ਨੂੰ ਮੈਂ ਸਿਖਾ ਜਾਵਾਂ।
ਪਰ ਜੇ ਇਹਨਾਂ ਨੂੰ ਤਿੰਨਾਂ ਨੂੰ ਸਿਖਾ ਦਿੱਤੀ ਤਾਂ ਕੱਲ੍ਹ ਨੂੰ ਇਹ ਕਿਤੇ ਆਪਸ ਵਿੱਚ ਨਾ ਝਗੜ ਪੈਣ। ਇਸ ਕਰਕੇ ਇਹ ਜਿਹੜੀ ਤਿੰਨ ਵਿੱਦਿਆ ਹੈ ਨਾ, ਪਹਿਲਾਂ ਹੱਡੀ ਨੂੰ ਢਾਂਚਾ ਬਣਾਉਣ ਦੀ, ਫਿਰ ਹੱਡੀ ਤੇ ਮਾਸ ਚੜਾਉਣ ਦੀ, ਔਰ ਫਿਰ ਉਹਦੇ ਅੰਦਰ ਜਾਨ। ਇਹਨਾਂ ਤਿੰਨਾਂ ਨੂੰ ਮੈਂ ਅਲੱਗ-ਅਲੱਗ ਵਿੱਦਿਆ ਦੇਣੀ ਹੈ। ਇੱਕ ਨੂੰ ਹੱਡੀ ਨੂੰ ਢਾਂਚਾ ਬਣਾਉਣ ਦੀ, ਦੂਜੇ ਨੂੰ ਹੱਡੀ ਤੇ ਮਾਸ ਚੜਾਉਣ ਦੀ, ਔਰ ਤੀਜੇ ਨੂੰ ਜਾਨ ਪਾਉਣ ਦੀ, ਤਾਂ ਕਿ ਤਿੰਨੇ ਰਲ ਕੇ ਰਹਿਣ ਤਾਂ ਕਦੀ ਇਹਨਾਂ ਝਗੜਾ, ਕਿਉਂਕਿ ਪਤਾ ਹੈ ਕਿ ਜੇ ਇੱਕ ਦੂਜੇ ਤੋਂ ਬਿਨਾਂ ਅਸੀਂ ਅਧੂਰੇ। ਇਸ ਲਈ ਅਗਰ ਅਸੀਂ ਵਿੱਦਿਆ ਦਾ ਫਾਇਦਾ ਲੈਣਾ ਤਾਂ ਸਾਨੂੰ ਤਿੰਨਾਂ ਨੂੰ ਰਲ ਕੇ। ਔਰ ਕਹਿੰਦੇ ਹਰ ਪਿਤਾ ਜਾਂ ਹਰ ਗੁਰੂ ਇਹੀ ਚਾਹੁੰਦਾ ਕਿ ਮੇਰੇ ਸੇਵਕ ਜਾਂ ਮੇਰੇ ਬੱਚੇ ਹਮੇਸ਼ਾ ਪਿਆਰ ਨਾਲ ਰਹਿਣ, ਰਲ ਕੇ ਰਹਿਣ, ਕਿਉਂਕਿ ਜਿੱਲੇ ਉਹਨਾਂ 'ਚ ਤਕਰਾਰ ਹੋਵੇ ਤਾਂ ਫਿਰ ਤਕਲੀਫ ਕਿਹਨੂੰ ਹੁੰਦੀ ਹੈ? ਇੱਕ ਘਰ ਦੇ ਵਿੱਚ ਬੱਚੇ ਲੜਨ ਤਾਂ ਮਾਤਾ ਪਿਤਾ ਨੂੰ ਤਕਲੀਫ ਹੁੰਦੀ ਹੈ। ਔਰ ਜੇ ਇਨਸਾਨ ਆਪਸ ਵਿੱਚ ਲੜਦੇ ਹੈ, ਚਾਹੇ ਧਰਮਾਂ ਦੇ ਨਾਂ ਤੇ, ਚਾਹੇ ਜਾਤਾਂ ਦੇ ਨਾਂ ਤੇ, ਤਾਂ ਤਕਲੀਫ ਉਹ ਪਿਤਾ ਨੂੰ ਹੁੰਦੀ ਹੈ ਕਿ ਦੇਖੋ ਮੇਰੇ ਬਣਾਏ ਇਨਸਾਨ, ਉਹ ਪਿਤਾ ਮੈਂ ਇੱਕ ਹੈ, ਤਾਂ ਕਿਹੜੇ ਧਰਮ ਨੂੰ ਲੈ ਕੇ ਲੜ ਰਹੇ ਹੈ? ਫਿਰ ਤਕਲੀਫ ਕਿਹਨੂੰ ਹੁੰਦੀ ਹੈ? ਉਹ ਪਰਮਾਤਮਾ ਨੂੰ। ਇਸ ਲਈ ਉਹ ਕਰਮ ਨਾ ਕਰੀਏ ਜਿਹਦੇ ਨਾਲ ਸਾਡਾ ਰੱਬ ਸਾਡੇ ਤੋਂ ਨਾਰਾਜ਼ ਹੋਵੇ। ਹੁਣ ਗੁਰੂ ਨੇ ਸਮਝਦਾਰੀ ਦੇ ਨਾਲ ਪਹਿਲਾਂ ਇੱਕ ਨੂੰ ਬੁਲਾਇਆ, ਉਹਨੂੰ ਕਿਹਾ ਤੈਨੂੰ ਮੰਤਰ ਦੇਣ ਲੱਗਾ ਮੈਂ, ਪਰ ਇਹ ਮੰਤਰ ਅਗਰ ਤੂੰ ਕਿਸੇ ਨੂੰ ਦੱਸਿਆ ਤਾਂ ਉਸੇ ਵੇਲੇ ਵਿੱਦਿਆ ਖਤਮ ਹੋ ਜਾਣੀ ਹੈ। ਕਿ ਅਗਰ ਇਹ ਮੰਤਰ ਕਿਸੇ ਹੋਰ ਨੂੰ ਦੱਸਿਆ ਤੂੰ ਤਾਂ ਤੇਰੀ ਇਹ ਵਿੱਦਿਆ, ਤੇਰੀ ਸ਼ਕਤੀ ਨਸ਼ਟ ਹੋ ਜਾਣੀ ਹੈ। ਉਹਨੂੰ ਮੰਤਰ ਸਿਖਾ ਦਿੱਤਾ, ਦੱਸ ਦਿੱਤਾ ਕਿ ਤੂੰ ਹੱਡੀ ਲੈ, ਉਹ ਹੱਡੀ ਤੇ ਮੰਤਰ ਪੜ੍ਹੇਗਾ ਤਾਂ ਜਿਹਦੀ ਵੀ ਹੱਡੀ ਹੋਈ, ਕਿਸੇ ਆਦਮੀ ਦੀ, ਕਿਸੇ ਜਾਨਵਰ ਦੀ, ਢਾਂਚਾ ਪੂਰਾ ਤਿਆਰ ਹੋ ਜਾਏਗਾ। ਉਹਨੂੰ ਮੰਤਰ ਸਿਖਾਇਆ, ਫਿਰ ਬਾਹਰ ਭੇਜ ਦਿੱਤਾ। ਫਿਰ ਦੂਜੇ ਨੂੰ ਬੁਲਾਇਆ ਔਰ ਉਹਨੂੰ ਕਿਹਾ ਕਿ ਪਹਿਲੇ ਨੂੰ ਮੈਂ ਮੰਤਰ ਦਿੱਤਾ ਹੱਡੀ ਨੂੰ ਢਾਂਚਾ ਬਣਾਉਣ ਦਾ, ਹੁਣ ਤੈਨੂੰ ਮੰਤਰ ਦੇ ਰਿਹਾ ਹੱਡੀ ਦੇ ਉੱਤੇ ਚਮੜੀ, ਚਰਬੀ, ਮਾਸ ਚੜਾਉਣ ਦਾ, ਪਰ ਇਹ ਮੰਤਰ ਤੂੰ ਕਿਸੇ ਨੂੰ ਜੇ ਦੱਸਿਆ ਤਾਂ ਇਹਦਾ ਅਸਰ ਖਤਮ ਹੋ ਜਾਣਾ ਹੈ। ਉਹਨੂੰ ਵੀ ਮੰਤਰ ਸਿਖਾ ਕੇ ਬਾਹਰ ਭੇਜਿਆ। ਫਿਰ ਤੀਜੇ ਨੂੰ ਬੁਲਾਇਆ ਔਰ ਉਹਨੂੰ ਵੀ ਦੱਸਿਆ ਕਿ ਪਹਿਲੇ ਤੇਰੇ ਦੋ ਸਾਥੀਆਂ ਨੂੰ, ਇੱਕ ਨੂੰ ਹੱਡੀ ਤੋਂ ਢਾਂਚਾ, ਦੂਜੇ ਨੂੰ ਉਹ ਢਾਂਚੇ ਤੇ ਚਮੜੀ ਮਾਸ ਚੜਾਉਣ ਦੀ ਕਲਾ ਦਿੱਤੀ ਹੈ, ਔਰ ਤੈਨੂੰ ਉਹ ਮਾਸ ਅੰਦਰ ਜਾਨ ਪਾਉਣ ਦੀ ਕਲਾ ਦੇ ਰਿਹਾ, ਪਰ ਇਹ ਮੰਤਰ ਤੂੰ ਦੱਸਣਾ ਨਹੀਂ ਕਿਸੇ ਨੂੰ। ਕਿਉਂਕਿ ਇਹ ਵੀ ਸੀ ਇੱਕ ਦੂਜੇ ਨੂੰ ਦੱਸ ਕੇ ਫਿਰ ਕਿਤੇ, ਕਿਉਂਕਿ ਜਦੋਂ ਇੱਕ ਦੂਜੇ ਨੂੰ ਦੱਸਤਾ ਤਾਂ ਫਿਰ ਉਹਦੇ ਕੋਲ ਪੂਰਾ ਆ ਜਾਣਾ, ਫਿਰ ਝਗੜਾ ਕਰਨਗੇ ਕਿ ਹੁਣ ਮੈਨੂੰ ਤੇਰੀ ਲੋੜ ਕੀ ਹੈ, ਕਿਉਂਕਿ ਮੈਨੂੰ ਪੂਰਾ ਹੀ ਆਉਂਦਾ ਹੈ। ਇਸ ਲਈ ਗੁਰੂ ਨੇ ਇਸ ਸਿਸਟਮ ਨਾਲ ਕੀਤਾ ਕਿ ਤਿੰਨੇ ਰਲ ਕੇ ਪਿਆਰ ਨਾਲ ਰਹਿਣ। ਪਰ ਅਸੀਂ ਇੱਥੇ ਇੱਕ ਗੱਲ ਕਹਿਣੀ ਚਾਹਾਂਗੇ, ਕਹਿੰਦੇ ਉਹ ਗਿਆਨ ਦਾ ਵੀ ਕੀ ਫਾਇਦਾ, ਉਹ ਸਮਝ ਦਾ ਵੀ ਕੀ ਫਾਇਦਾ, ਅਗਰ ਬੰਦਾ ਉਹਦਾ ਸਹੀ ਉਪਯੋਗ ਕਰੇ ਹੀ ਨਾ। ਹੁਣ ਕਹਿੰਦੇ ਤਿੰਨਾਂ ਨੇ ਮੰਤਰ ਲਿਆ, ਫਿਰ ਕੁਝ ਸਮੇਂ ਬਾਅਦ ਉਹ ਫਕੀਰਾਂ ਨੇ ਇਹ ਦੁਨੀਆ ਨੂੰ ਛੱਡ ਕੇ ਰੱਬ ਦੇ ਚਰਨਾਂ 'ਚ ਉਹਨਾਂ ਦੀ ਰੂਹ ਚਲੀ ਗਈ। ਇਹਨਾਂ ਨੇ ਉਹਨਾਂ ਦਾ ਸੰਸਕਾਰ ਕੀਤਾ ਔਰ ਫਿਰ ਸੋਚਿਆ ਚਲੋ ਵੀ ਹੁਣ ਗੁਰੂ ਤਾਂ ਰਿਹਾ ਨਹੀਂ, ਹੁਣ ਚੱਲੀਏ ਆਪਣੇ ਗਾਉਂ। ਤਿੰਨੇ ਹੀ ਤੁਰ ਪਏ, ਜੰਗਲ ਵਿੱਚ ਕੁਟੀਆ ਸੀ। ਚਲਦੇ ਚਲਦੇ ਮਨ ਦੇ ਵਿੱਚ ਆਇਆ ਕਿ ਗੁਰੂ ਨੇ ਸਾਨੂੰ ਨਾ ਇੱਕ ਕਲਾ ਸਿਖਾਈ ਹੈ, ਜਰਾ ਉਹਨੂੰ ਅਜਮਾ ਕੇ ਤਾਂ ਦੇਖੀਏ।
ਜਰਾ ਉਹਨੂੰ ਅਜਮਾ ਕੇ ਤਾਂ ਦੇਖੀਏ ਕਲਾ ਸੱਚੀ ਵੀ ਹੈ ਜਾਂ ਉਦਾਂ ਹੀ ਗੁਰੂ ਨੇ ਕਹਿ ਦਿੱਤਾ। ਜਿਹੜੇ ਇੱਕ ਬੰਦੇ ਨੇ ਕਿਹਾ, ਚਲੋ ਅਜਮਾ ਕੇ ਦੇਖੋ ਭਾਈ, ਲੱਭੋ ਕੋਈ ਹੱਡੀ। ਹੁਣ ਜੰਗਲ ਵਿੱਚ ਸੀ, ਬੜਾ ਲੱਭਿਆ, ਦੇਖਿਆ, ਆਖਰ ਇੱਕ ਇੰਨੀ ਕੁ ਲੰਬੀ ਹੱਡੀ ਮਿਲੀ। ਕਹਿੰਦੇ, ਹੱਡੀ ਕਿਹਦੀ ਹੋਏਗੀ ਇਹ? ਕਹਿੰਦੇ, ਕੋਈ ਨਹੀਂ, ਹੱਡੀ ਦਾ ਢਾਂਚਾ ਬਣਾਓ, ਆਪੇ ਪਤਾ ਲੱਗ ਜਾਏਗਾ। ਹੁਣ ਪਹਿਲੇ ਨੇ ਹੱਡੀ ਫੜੀ, ਮੰਤਰ ਪੜ੍ਹ ਕੇ ਫੂਕ ਮਾਰੀ, ਥੱਲੇ ਰੱਖੀ, ਤਾਂ ਦੇਖਦਿਆਂ ਦੇਖਦਿਆਂ ਢਾਂਚਾ ਬਣ ਗਿਆ। ਉਹ ਕਿਸੇ ਜਾਨਵਰ ਦਾ ਢਾਂਚਾ, ਹੱਡੀਆਂ ਦਾ ਢਾਂਚਾ ਸੀ ਕਿਸੇ। ਕਹਿੰਦੇ, ਕਿਹੜੇ ਜਾਨਵਰ ਦਾ ਹੋਏਗਾ ਇਹ? ਕੁੱਤੇ ਦਾ ਹੋਏਗਾ, ਬਿੱਲੇ ਦਾ ਹੋਏਗਾ, ਗਿੱਦੜ ਦਾ ਹੋਏਗਾ, ਕਿਹਦਾ ਹੋਏਗਾ ਇਹ? ਉਹ ਕਹਿੰਦੇ, ਟੈਨਸ਼ਨ ਕਾਹਦੀ ਹੈ ਬਈ, ਆ ਦੂਜਾ ਵੀ ਜਾਨ ਪਾ ਲਵੇ, ਆ ਦੂਜਾ ਇਹਦੇ ਤੋਂ ਉੱਪਰ ਮਾਸ ਚੜਾ ਦਿਓ, ਮਾਸ ਚੜ੍ਹ ਗਿਆ ਆਪੇ ਪਤਾ ਲੱਗ ਜਾਏਗਾ। ਹੁਣ ਇਹ ਕਿਹਾ, ਪਹਿਲੇ ਦੇ ਮੰਤਰ 'ਚ ਜਾਨ ਹੈਗੀ ਬਈ, ਸ਼ਕਤੀ ਹੈਗੀ ਆ, ਦੇਖੋ ਹੈ ਹੈਗੀ ਸ਼ਕਤੀ, ਹੱਡੀ ਤੋਂ ਢਾਂਚਾ ਬਣ ਗਿਆ। ਹੁਣ ਦੂਜੇ ਨੇ ਮੰਤਰ ਪੜ੍ਹ ਕੇ ਜਦੋਂ ਫੂਕ ਮਾਰੀ ਤਾਂ ਦੇਖਦਿਆਂ ਦੇਖਦਿਆਂ ਢਾਂਚੇ ਦੇ ਚਮੜੀ, ਮਾਸ, ਯਾਨੀ ਜੋ ਵੀ ਉਹ ਸੀ, ਪੂਰੀ ਤਰ੍ਹਾਂ ਤਿਆਰ ਹੋ ਗਿਆ। ਜਦੋਂ ਦੇਖਿਆ ਤਾਂ ਬੱਬਰ ਸ਼ੇਰ ਹੈ, ਇਹ ਤਾਂ ਸ਼ੇਰ ਹੈ। ਤਾਂ ਤੀਜੇ ਨੇ ਕਿਹਾ, ਹਟੋ ਹਟੋ ਪਰੇ ਹੈ। ਦੋਨਾਂ ਨੇ ਆਪਣੀ ਸ਼ਕਤੀ ਅਜਮਾ ਲਈ ਹੈ। ਇੱਕ ਨੇ ਹੱਡੀ ਦਾ ਢਾਂਚਾ ਬਣਾ ਦਿੱਤਾ, ਆ ਦੂਜੇ ਨੇ ਉੱਪਰ ਚਮੜੀ ਚੜਾ ਦਿੱਤੀ। ਹੁਣ ਮੇਰੀ ਵਾਰੀ, ਮੇਰੀ ਜਾਨ ਪਾਣ ਦਿਓ ਮੈਨੂੰ। ਕਹਿ ਕੇ ਉਹਨਾਂ ਮੰਤਰ ਪੜ੍ਹ ਕੇ ਫੂਕ ਮਾਰੀ, ਸ਼ੇਰ ਹੋ ਗਿਆ ਜੀਂਦਾ। ਤਾਂ ਜਦੋਂ ਸ਼ੇਰ ਜੀਂਦਾ ਹੋਇਆ ਤਾਂ ਸ਼ੇਰ ਨੇ ਇਹ ਥੋੜੀ ਦੇਖਣਾ ਸੀ ਇਹਨਾਂ ਨੇ ਮੈਨੂੰ ਪੈਦਾ ਕੀਤਾ। ਦੇਖਦੇ ਦੇਖਦੇ ਤਿੰਨਾਂ ਨੂੰ ਸ਼ੇਰ ਹੱਸੇ ਕਿ ਨਹੀਂ ਤੁਸੀਂ? ਇਹਨੂੰ ਕਹਿੰਦੇ, ਬਿਨਾ ਵਿਚਾਰੇ ਜੋ ਕਰੇ ਸੋ ਪਾਛੇ ਕਾਮ ਵਿਗਾੜੇ ਔਰ ਜਗ ਮੇ ਹੋਤ। ਹਾਂ, ਉਹਨਾਂ ਦੀ ਗੱਲ ਅੱਜ ਅਸੀਂ ਹੱਸ ਰਹੇ ਹਾਂ, ਕਿਉਂਕਿ ਇਦਾਂ ਦੇ ਮੂਰਖਾਂ ਦੀ ਗੱਲ ਜਦੋਂ ਵੀ ਹੋਣੀ ਆ, ਲੋਕਾਂ ਨੇ, ਦੁਨੀਆ ਨੇ ਉਹਨਾਂ ਤੇ, ਕਿਉਂਕਿ ਹੈ ਹੀ ਕੰਮ ਮੂਰਖਤਾ ਵਾਲੇ। ਤਾਂ ਜ਼ਰਾ ਸੋਚੋ, ਅਸੀਂ ਕਹਾਂਗੇ ਜਦੋਂ ਕੋਈ ਐਂ ਕਰਕੇ ਨਾ ਐਂ, ਉਹ ਹੱਸਿਆ ਕਰੋ, ਆ ਕੀ ਮੂਰਖਤਾ ਕਰ ਰਿਹਾ ਹੈ। ਇਹ ਉਹ ਸ਼ੇਰ ਨੂੰ ਜੀਂਦਾ ਕਰ ਰਿਹਾ ਜਿਹੜੇ ਇਹਨੂੰ ਹੀ ਖਾਣਾ ਹੈ ਨਾ। ਜਦੋਂ ਕੋਈ ਪੈਗ ਲੈ ਕੇ ਬੈਠਾ ਹੋਵੇ, ਕੋਈ ਚਿੱਟੇ ਦਾ ਟੀਕਾ ਜਾਂ ਕੋਈ ਵੀ ਟੀਕਾ ਲਾਉਂਦੇ, ਕਿੱਦਾਂ ਕਰਦੇ, ਜੋ ਵੀ ਨਸ਼ਾ ਕਰਦੇ ਆ, ਇਹ ਕੀ ਮੂਰਖਤਾ ਕਰ ਰਹੇ ਆ। ਇਹ ਉਹ ਜਾਨਵਰ ਨੂੰ ਅੰਦਰ ਜਗਾ ਰਹੇ ਆ ਜਿਹਨੇ ਇਹਨਾਂ ਨੂੰ ਹੀ ਖਾਣਾ ਹੈ, ਇਹਨਾਂ ਨੂੰ ਹੀ ਬਰਬਾਦ ਕਰਨਾ। ਕੋਈ ਠੱਗੀ ਕਰਦਾ ਹੈ, ਕੋਈ ਚੋਰੀ ਕਰਦਾ, ਕੋਈ ਮਾੜਾ ਕਰਮ ਕਰ ਰਿਹਾ ਹੈ, ਭਾਈ ਤੂੰ ਉਹ ਜਾਨਵਰ ਜੀਵਨ 'ਚ ਜਗਾ ਰਿਹਾ ਜਿਹਨੇ ਤੈਨੂੰ ਹੀ, ਔਰ ਬਾਅਦ 'ਚੋਂ ਦੁਨੀਆ ਨੇ ਹੱਸਣਾ, ਦੇਖ ਲੈ ਕਿਹੜਾ ਕੰਮ ਕਰਕੇ ਕੀ ਸੀ ਤੇ ਕਿੱਥੇ ਚਲਾ ਗਿਆ।